ਤੁਹਾਡੇ ਵੀ ਗੋਡਿਆਂ ਦਾ ਗੈਪ ਘਟ ਗਿਆ ਹੈ, ਤੁਸੀਂ ਐਕਸ-ਰੇ ਕਰਾਉਂਦੇ ਹੋ ਔਰ ਤੁਹਾਡਾ ਜਿਹੜਾ ਐਕਸ-ਰੇ ਹੈ ਉਹ ਇਸੇ ਤਰ੍ਹਾਂ ਦਿਖ ਰਿਹਾ ਹੈ, ਦੋ ਹੱਡੀਆਂ ਦੇ ਵਿੱਚ ਗੈਪ ਘਟਿਆ ਹੋਇਆ, ਤਾਂ ਤੁਸੀਂ ਬਿਲਕੁਲ ਨਹੀਂ ਘਬਰਾਉਣਾ। ਸਮਝਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ। ਇਹ ਆ ਗਈ ਪੱਟ ਵਾਲੀ ਹੱਡੀ, ਜਿਸ ਨੂੰ ਫੀਮਰ ਬੋਨ ਕਿਹਾ ਜਾਂਦਾ। ਇਹ ਆ ਗਈ ਗੋਡੇ ਤੋਂ ਥੱਲੇ ਵਾਲੀ ਹੱਡੀ, ਟੀਬੀਆ ਬੋਨ। ਆਹ ਸਾਈਡ ਤੇ ਛੋਟੀ ਜੀ ਬੋਨ ਹੈ, ਫਿਬੂਲਾ। ਪ੍ਰਮਾਤਮਾ ਨੇ ਸਾਈਡ ਤੇ ਬਹੁਤ ਸੋਹਣੀ ਜਗ੍ਹਾ ਤੇ ਲਾਈ ਹੈ। ਔਰ ਦੋ ਮਾਸਪੇਸ਼ੀਆਂ ਨੇ ਜਿਹੜੀਆਂ ਗੋਡੇ ਦਰਦ ਦੇ ਵਿੱਚ ਸਭ ਤੋਂ ਵੱਧ ਰੋਲ ਨਿਭਾਉਂਦੀਆਂ ਨੇ। ਕਿਹੜੀਆਂ-ਕਿਹੜੀਆਂ ਨੇ, ਇਹ ਦੇਖੋ। ਇਹ ਆ ਗਈਆਂ, ਅੰਦਰਲੀ ਸਾਈਡ ਆ ਗਈ ਵਾਸਟਸ ਮੀਡੀਐਲਿਸ, ਬਾਹਰਲੀ ਸਾਈਡ ਆ ਗਈ ਵਾਸਟਸ ਲੈਟਰੈਲਿਸ। ਇਹ ਦੋਨਾਂ ਮਾਸਪੇਸ਼ੀਆਂ ਦਾ ਜਿਹੜਾ ਇਸ ਜਗ੍ਹਾ ਤੇ ਗੈਪ ਘਟਦਾ, ਹੱਡੀ ਤੇ ਪਕੜਨ ਸਭ ਤੋਂ ਜ਼ਿਆਦਾ ਹੁੰਦੀ ਹੈ, ਜਿਸ ਕਰਕੇ ਆਪਣੇ ਗੋਡਿਆਂ ਦਾ ਗੈਪ ਘਟ ਜਾਂਦਾ ਹੈ। ਸੋ ਤੁਸੀਂ ਬਿਲਕੁਲ ਨਹੀਂ ਘਬਰਾਉਣਾ, ਚਾਹੇ ਤੁਹਾਡੇ ਗੋਡਿਆਂ ਦਾ ਐਕਸ-ਰੇ ਇਸ ਤਰ੍ਹਾਂ ਆ ਜਾਵੇ, ਪਰ ਤੁਸੀਂ ਕਸਰਤਾਂ ਤਾਂ ਕਰ ਹੀ ਸਕਦੇ ਹੋ। ਅਗਰ ਤੁਸੀਂ ਕਸਰਤਾਂ ਕਰੋਗੇ, ਤੁਹਾਡੇ ਘਟੇ ਹੋਏ ਗੈਪ ਬਹੁਤ ਜਲਦੀ ਵਧਣ ਵਾਲੇ ਨੇ। ਸੋ ਕਸਰਤਾਂ ਇਮਾਨਦਾਰੀ ਨਾਲ ਸਵੇਰੇ ਸ਼ਾਮ ਕਰੋ, ਤੁਹਾਡੇ ਗੋਡਿਆਂ ਦਾ ਦਰਦ ਹਟਣ ਵਾਲਾ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। This is Dr.Gursher Singh Sran. ਸਭ ਤੋਂ ਪਹਿਲਾਂ ਤੁਸੀਂ 10 ਤੋਂ 15 ਮਿੰਟ ਗੋਡਿਆਂ ਤੇ ਸੇਕ ਦੇਣਾ ਹੈ ਸਵੇਰੇ ਸ਼ਾਮ। ਹੁਣ ਗੱਲ ਕਰਨ ਲੱਗੇ ਹਾਂ ਕਸਰਤਾਂ ਦੀ। ਪਹਿਲੀ ਕਸਰਤ ਕੀ ਹੋਏਗੀ? ਐਂਕਲ ਟੋ ਪੰਪਸ। ਸਿੱਧੇ ਪੈ ਜਾਓਗੇ ਤੁਸੀਂ ਇਸ ਤਰ੍ਹਾਂ ਔਰ ਪਹਿਲਾਂ ਪੈਰ ਅੰਦਰ, ਪੈਰ ਬਾਹਰ, ਏਦਾਂ 1, 2, 3, 4, 5, 6, 7, 8, 20 ਵਾਰੀ ਕਰਨਾ। ਇਸ ਦੇ 5 ਸੈੱਟ ਲਾਉਣੇ, ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਆ, ਇਸ ਦੇ ਵਿੱਚ ਤੁਸੀਂ ਇੱਕ ਰੋਲਰ ਆਪਣੇ ਪੱਟ ਦੇ ਥੱਲੇ ਇਸ ਜਗ੍ਹਾ ਤੇ, ਤੁਸੀਂ ਦੇਖੋ, ਪੱਟ ਦੇ ਥੱਲੇ ਇਸ ਜਗ੍ਹਾ ਰੱਖੋਗੇ। ਅਗਰ ਰੋਲਰ ਨਹੀਂ ਹੈ ਤਾਂ ਤੁਸੀਂ ਤੌਲੀਏ ਦਾ ਰੋਲ ਬਣਾ ਕੇ ਰੱਖ ਸਕਦੇ ਹੋ। ਪੱਟ ਨੂੰ ਜ਼ੋਰ ਦੀ ਦੱਬਣਾ ਥੱਲੇ ਨੂੰ, ਲੱਤ ਉੱਪਰ ਚੱਕਣੀ, ਪੈਰ ਅੰਦਰ ਮੋੜਨਾ। ਦੁਬਾਰਾ ਦੇਖੋ ਧਿਆਨ ਨਾਲ, ਪੱਟ ਦੱਬਿਆ, ਲੱਤ ਉੱਪਰ ਚੱਕੀ, ਪੈਰ ਅੰਦਰ ਮੋੜਿਆ, 10 ਸੈਕਿੰਡ ਹੋਲਡ, then relax. ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ। ਇਸ ਤੋਂ ਅਗਲੀ ਕਸਰਤ, ਇਹੀ ਰੋਲਰ ਦੋਨਾਂ ਗੋਡਿਆਂ ਦੇ ਵਿਚਾਲੇ ਜ਼ੋਰ ਦੀ ਦੱਬ ਦੇਣਾ ਹੈ ਔਰ ਇੱਥੇ 10 second hold, then relax, 10 second hold, then relax. ਧਿਆਨ ਨਾਲ ਦੇਖੋ, ਦੋਨਾਂ ਗੋਡਿਆਂ ਨੂੰ ਵਿਚਾਲੇ ਰੋਲਰ ਰੱਖ ਕੇ ਦੱਬਾਂਗੇ। ਉਸ ਤੋਂ ਅਗਲੀ ਕਸਰਤ ਹੈਗੀ SLR। ਸਿੱਧੇ ਪੈ ਜਾਣਾ, ਪੈਰ ਅੰਦਰ ਮੋੜ ਕੇ ਲੱਤ ਹਵਾ ਚੱਕਣਾ, ਤਕਰੀਬਨ ਇੱਕ ਗਿੱਠ ਥੱਲਿਓਂ ਬੈੱਡ ਨਾਲੋਂ, 10 ਸੈਕਿੰਡ ਹੋਲਡ, then relax. ਪੈਰ ਅੰਦਰ ਮੋੜ ਕੇ 10 ਸੈਕਿੰਡ ਹੋਲਡ, then relax. ਇਸ ਤੇ 5 ਤੋਂ 6 ਸੈੱਟ ਲਾਓ। ਆਖਰੀ ਕਸਰਤ, ਉੱਚੀ ਜਗ੍ਹਾ ਤੇ ਬੈਠ ਜਾਓਗੇ ਔਰ ਹੱਥ ਇੱਥੇ ਰੱਖੋਗੇ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ, ਸਾਹਮਣੇ ਦੇਖਾਂਗੇ, 10 ਸੈਕਿੰਡ ਹੋਲਡ, then relax. ਦੋਨੋਂ ਸਾਈਡ ਕਰਨਾ, 10-10 ਵਾਰੀ ਕਰਨਾ। ਸੋ ਤੁਸੀਂ ਆਸਾਨ ਕਸਰਤਾਂ ਕਰਨੀਆਂ ਨੇ, ਨਾਲ ਸੇਕ ਦੇਣਾ ਹੈ, ਗੋਡਿਆਂ ਦਾ ਦਰਦ ਤੁਹਾਡਾ ਜਾਣ ਵਾਲਾ ਹੈ। ਸਤਿ ਸ਼੍ਰੀ ਅਕਾਲ ਜੀ।